ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਵਾਹਿਗੁਰੂ।
ਤੁਹਾਨੂੰ ਇੱਕ ਸਵਾਲ ਪੁੱਛਾਂ ਮੈਂ?
ਹਾਂ, ਪੁੱਛੋ।
ਹਾਂਜੀ, ਜਿਵੇਂ ਆਪਾਂ ਹੁਣ ਸੈਰ ਪਰ ਆਏ ਹਾਂ, ਆਪਾਂ ਸੈਰ ਪਰ ਆਉਂਦੇ ਹੋਏ ਸਿਮਰਨ ਕਰ ਰਹੇ ਹਾਂ।
ਹਾਂ, ਹਾਂਜੀ
ਹਾਂਜੀ, ਕਿਆ ਸਾਨੂੰ ਬੈਠ ਕੇ ਹੀ ਸਿਮਰਨ ਕਰਨਾ ਚਾਹੀਦਾ ਜੀ ਜਾਂ ਫਿਰ ਸਾਨੂੰ ਸੈਰ ਕਰਦੇ ਵੀ ਸਿਮਰਨ ਕਰਨਾ ਚਾਹੀਦਾ?
ਹਾਂ, ਜਿਵੇਂ ਵਾਹਿਗੁਰੂ ਤੁਸੀਂ ਵਿਚਾਰ ਕਰਦੇ ਆ ਨਾ ਵੀ ਸਿਮਰਨ, ਜਿਵੇਂ ਹੁਣ ਲੋਕ ਕਹਿੰਦੇ ਨੇ ਵੀ ਸਿਮਰਨ ਭਗਤੀ ਬੈਠ ਕੇ ਕਰਨੀ ਚਾਹੀਦੀ ਹੈ ਆਰਾਮ ਨਾਲ। ਤੁਹਾਡਾ ਸਵਾਲ ਇਹ ਵੀ ਠੀਕ ਹੈ, ਇਹ ਵੀ ਵੀ ਮਤਲਬ ਆਪਾਂ ਤੁਰਦੇ ਫਿਰਦੇ ਵੀ ਕਰਦੇ ਆ ਜਾਂ ਬੈਠ ਕੇ ਹੀ ਕਰਨਾ ਚਾਹੀਦਾ।
ਹੂੰ।
ਹੁਣ ਜਿਵੇਂ ਨਾ ਦੋ ਤਰ੍ਹਾਂ ਦਾ ਖੇਲ ਚੱਲਦਾ, ਜਿਹੜਾ ਪਰਲੋਕ ਦਾ ਖੇਲ ਚੱਲਦਾ ਉਹ ਸ਼ਬਦ ਦੁਆਰਾ ਚੱਲਦਾ, ਜਿਹੜਾ ਆ ਜਿੱਥੇ ਅਸੀਂ ਆਏ ਆ ਇਹਨੂੰ ਲੋਕ ਕਹਿੰਦੇ ਨੇ, ਇਹ ਲੋਕ ਦਾ ਖੇਲ ਚੱਲਦਾ ਪੌਣ ਦੁਆਰਾ।
ਹਾਂਜੀ। ਹਾਂਜੀ।
ਹੁਣ ਜਦੋਂ ਸਵੇਰੇ ਨਾ ਮਨ ਆਉਂਦਾ ਆਪਣੇ ਘਰ ਤੋਂ, ਪਰਲੋਕ ਤੋਂ, ਕਿਉਂਕਿ ਮਨ ਪਰਲੋਕ ਦਾ ਵਾਸੀ ਹੈ।
ਹਾਂਜੀ। ਹਾਂਜੀ।
ਜਦੋਂ ਪਰਲੋਕ ਤੋਂ ਆਉਂਦਾ, ਇਹ ਤਨ ਦੀ ਖੁਰਾਕ ਵਾਸਤੇ ਆ, ਇੱਥੇ ਦੀ ਤਨ ਦੀ ਖੁਰਾਕ ਆ ਇਹ ਲੋਕ ਤੇ।
ਹੂੰ।
ਜਦੋਂ ਇਹਨੇ ਇੱਥੇ ਆਉਣਾ, ਇੱਥੇ ਇਹਨੇ ਤਨ ਦੀ ਖੁਰਾਕ ਲੈਣ ਵਾਸਤੇ ਆਉਣਾ, ਪੇਟ ਪੂਰਤੀ ਵਾਸਤੇ।
ਹਾਂਜੀ।
ਹੁਣ ਜਦੋਂ ਇੱਥੇ ਇਹਨੇ ਆਉਣਾ, ਇੱਥੇ ਇਹਨੂੰ ਪੌਣ ਦਾ ਸਹਾਰਾ ਲੈਣਾ ਪੈਣਾ, ਕਿਉਂਕਿ ਇੱਥੇ ਖੇਲ ਪੌਣ ਦੁਆਰਾ ਚੱਲਦਾ।
ਹਾਂਜੀ। ਹਾਂਜੀ।
ਹੁਣ ਜਦੋਂ ਇਹ ਪੌਣ ਦਾ ਸਹਾਰਾ ਲੈਂਦਾ, ਜਦੋਂ ਪੌਣ ਸਾਡੇ ਅੰਦਰ ਜਾਂਦੀ ਉਦੋਂ ਸਾਡੇ ਅੰਦਰ ਵਿਚਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ।
ਹੂੰ।
ਫਿਰ ਜਦੋਂ ਅਸੀਂ ਹੁਣ ਆਲੇ ਦੁਆਲੇ ਜਿੰਨੀ ਵੀ ਆ ਦੇਖਦੇ ਆ ਨਾ, ਸਾਰੀ ਆਲਾ ਦੁਆਲਾ ਜੋ ਵੀ ਅਸੀਂ ਦੇਖਦੇ ਹਾਂ, ਆਕਾਰ ਦੇਖਦੇ ਹਾਂ, ਇਹ ਸਾਰੀ ਮਾਇਆ ਹੈ।
ਹੂੰ। ਹਾਂਜੀ। ਹਾਂਜੀ।
ਮਾਇਆ ਦਾ ਕਿੱਥੇ ਤੱਕ ਮਹਾਰਾਜ ਨੇ ਕਿਹਾ ਵੀ ਮਾਇਆ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਉੱਥੇ ਤੱਕ ਸਾਰੀ ਮਾਇਆ ਹੀ ਮਾਇਆ ਜਿਹੜੀ ਅੱਖਾਂ ਨਾਲ ਦਿਖਦੀ ਹੈ।
ਹਾਂਜੀ।
ਹੁਣ ਜਦੋਂ ਅਸੀਂ ਇੱਥੇ ਆਏ ਹਾਂ, ਤੁਰਦੇ ਫਿਰਦੇ ਹਾਂ,
ਹਾਂਜੀ।
ਹੁਣ ਇਹਨੂੰ ਕਹਿੰਦੇ ਨੇ ਸਮਦ੍ਰਿਸ਼ਟ ਰਹਿਣਾ।
ਜੀ।
ਹੁਣ ਮੰਨ ਲਓ ਅਸੀਂ ਸਿਮਰਨ ਕਰਦੇ ਹਾਂ ਹਨਾ, ਆਪਾਂ ਬੋਲੀ ਗਏ ਵਾਹਿਗੁਰੂ ਵਾਹਿਗੁਰੂ ਵਾਹ, ਮਤਲਬ ਅਸੀਂ ਕੰਮ ਵੀ ਕਰ ਰਹੇ ਹਾਂ, ਕੰਮ ਕਰ ਰਹੇ ਸੀ, ਸੈਰ ਕਰ ਰਹੇ ਹਾਂ, ਨਾਲ ਨਾਲ ਅਸੀਂ ਮੁੱਖ ਦੁਆਰਾ ਉਹ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਾਂ।
ਹਾਂਜੀ। ਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ।
ਹੁਣ ਅਸੀਂ ਕੀ ਕਰਦੇ ਹਾਂ, ਨਾਲ ਨਾਲ ਅਸੀਂ ਕਰਮ ਕਰੀ ਜਾਂਦੇ ਹਾਂ ਤੇ ਨਾਲ ਨਾਲ ਉਹਦਾ ਸਿਮਰਨ ਕਰੀਏ। ਇਹਨੂੰ ਮਹਾਰਾਜ ਨੇ ਕਿਹਾ ਸਿਮਰ ਸਿਮਰ ਹਰ ਕਾਰਨ ਕਰਨਾ। ਵੀ ਨਾਲ ਹੁਣ ਅਸੀਂ ਕੀ ਕਰਦੇ ਹਾਂ, ਅਸੀਂ ਪਰਮਾਤਮਾ ਦੇ ਸਨਮੁਖ ਹੋ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸਿਮਰਨ ਬੈਠ ਕੇ ਵੀ ਕਰਨਾ ਚਾਹੀਦਾ। ਹੁਣ ਬੈਠ ਕੇ ਵਾਲੀ ਜਿਹੜੀ ਸਿਮਰਨ ਦੀ ਹੈਗੀ ਆ ਨਾ ਕਰਨ ਦੀ ਵਿਧੀ, ਉਦੋਂ ਜਦੋਂ ਅਸੀਂ ਬੈਠ ਕੇ ਕਰਨਾ, ਉਦੋਂ ਫਿਰ ਅਸੀਂ ਇੱਕ ਦ੍ਰਿਸ਼ਟ ਹੋਣਾ।
ਹਾਂਜੀ। ਹਾਂਜੀ।
ਹੁਣ ਸਾਡੇ ਹਾਲਾਤ ਕਿੱਦਾਂ ਦੇ ਨੇ, ਅਸੀਂ ਜਦੋਂ ਬੈਠ ਕੇ ਸਿਮਰਨ ਕਰਦੇ ਹਾਂ ਅਸੀਂ ਇੱਕ ਦ੍ਰਿਸ਼ਟ ਨਹੀਂ ਹੁੰਦੇ।
ਹਾਂਜੀ।
ਇੱਕ ਦ੍ਰਿਸ਼ਟ ਤੋਂ ਭਾਵ ਇਹ ਹੈ ਵੀ ਜਦੋਂ ਇੱਕ ਦ੍ਰਿਸ਼ਟ ਹੋਣਾ ਫਿਰ ਆਹ ਸਾਰਾ ਹੀ ਪਸਾਰਾ ਆਲੇ ਦੁਆਲੇ ਦਾ ਛੱਡ ਦੇਣਾ, ਜਿਨ੍ਹਾਂ ਨੂੰ ਕਹਿੰਦੇ ਨੇ ਅਵਰ ਕਾਜ ਤੇਰੇ ਕਿਤੇ ਨਾ ਕਾਮ।
ਹਾਂਜੀ। ਕਾਂ।
ਇਹ ਜਿਹੜੇ ਬਾਕੀ ਦੇ ਅਸੀਂ ਧੰਦੇ ਕਰਦੇ ਹਾਂ ਨਾ, ਫਿਰ ਇਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਅਸੀਂ ਇੱਕ ਸਥਾਨ ਤੇ ਬੈਠ ਕੇ ਇੱਕ ਦ੍ਰਿਸ਼ਟ ਹੋਣ ਦੀ ਕੋਸ਼ਿਸ਼ ਕਰਨੀ ਹੈ। ਇੱਕ ਦ੍ਰਿਸ਼ਟ ਕਿਵੇਂ ਹੁੰਦਾ?
ਕੋਸ਼ਿਸ਼ ਕਰਨੀ।
ਹੁਣ ਇੱਕ ਦ੍ਰਿਸ਼ਟ ਹੁੰਦਾ ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਵਾਸ ਅੰਦਰ ਜਾਂਦਾ ਤੇ ਬਾਹਰ ਆਉਂਦਾ, ਅਸੀਂ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਹੁਣ ਇੱਕ ਦ੍ਰਿਸ਼ਟ ਹੋਣ ਵਾਸਤੇ ਆਪਣੀ ਧੁਨ ਦੇ ਵਿੱਚ, ਆਵਾਜ਼ ਦੇ ਵਿੱਚ ਧਿਆਨ ਰੱਖ ਕੇ, ਜੋ ਅਸੀਂ ਵਾਹਿਗੁਰੂ ਧੁਨ ਕੱਢਦੇ ਹਾਂ, ਇਹਦੇ ਵਿੱਚ ਧੁਨ ਦੇ ਵਿੱਚ ਆਵਾਜ਼ ਧਿਆਨ ਲਾ ਕੇ ਫਿਰ ਅਸੀਂ ਕੀ ਕਰਦੇ ਹਾਂ, ਸ਼ਬਦ ਤੇ ਸੁਰਤੀ ਦਾ ਮਿਲਾਪ ਹੁੰਦਾ।
ਹੂੰ।
ਠੀਕ ਹੈ ਕਿ ਨਹੀਂ?
ਹਾਂਜੀ।
ਜਦੋਂ ਸ਼ਬਦ ਤੇ ਸੁਰਤੀ ਦਾ ਮਿਲਾਪ ਹੁੰਦਾ, ਉਦੋਂ ਅਸੀਂ ਫਿਰ ਇੱਕ ਦ੍ਰਿਸ਼ਟ ਹੁੰਦੇ ਆ। ਜਦੋਂ ਇੱਕ ਦ੍ਰਿਸ਼ਟ ਹੋਵਾਂਗੇ, ਮਨ ਬਿਰਤੀਆਂ ਇੱਕ ਦ੍ਰਿਸ਼ਟ ਹੋਣਗੀਆਂ, ਤਾਂ ਗੁਰਮੁਖ ਪਿਆਰਿਓ ਫਿਰ ਅੰਦਰ ਤੇ ਜਿਹੜਾ ਨਾ ਉਹ ਨਾਮ ਦੀ ਦਾਤ, ਜਿਹੜਾ ਨਾਮ ਉਹ ਸੁਣਨ ਲੱਗ ਜਾਂਦਾ।
ਹਾਂਜੀ।
ਜਿਵੇਂ ਹੁਣ ਬਾਬਾ ਬਜੰਤ ਸਿੰਘ ਜੀ ਆਪਣੇ ਨਾਲ ਵਿਚਾਰ ਕਰਦੇ ਸੀਗੇ, ਅੱਜ ਆਪਣੇ ਨਾਲ ਇਹ ਵੀ ਸੈਰ ਤੇ ਆਏ ਆ।
ਹਾਂਜੀ।
ਇਹ ਵਿਚਾਰ ਕਰਦੇ ਸੀ, ਕਹਿੰਦੇ ਵੀ ਅੱਗੇ ਵੀ ਆਪਾਂ ਸੈਰ ਤੇ ਆਉਂਦੇ ਆ, ਪਰ ਜਿਹੜੀ ਅੱਜ ਸੈਰ ਆਪਾਂ ਕਰ ਰਹੇ ਹਾਂ ਨਾ ਨਾਮ ਜਪ ਕੇ, ਵੀ ਇਹਦਾ ਆਨੰਦ ਵੱਖਰਾ ਹੈ।
ਹਾਂਜੀ। ਵੱਖਰਾ।
ਇਹਦਾ ਵੱਖਰਾ ਕਿਉਂ ਆ? ਕਿਉਂਕਿ ਜਿਵੇਂ ਮਹਾਰਾਜ ਨੇ ਕਿਹਾ, ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ, ਲੇਖੇ ਬਾਟ ਚਲਾਈਐ, ਲੇਖੇ ਸੁਣੈ ਵੇਖਾਓ। ਵੀ ਤੁਹਾਡਾ ਹਰ ਕੰਮ ਲੇਖੇ ਦੇ ਵਿੱਚ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ? ਹੁਣ ਮੰਨ ਲਓ ਆਪਾਂ ਗੱਲਾਂ ਮਾਰਦੇ ਵੀ ਜਾ ਸਕਦੇ ਸੀਗੇ, ਜੇ ਗੱਲਾਂ ਮਾਰਦੇ ਚਲੇ ਜਾਂਦੇ, ਨਾਲ ਤਾਂ ਸਵਾਸਟ ਵੇਸਟ, ਨਾਲੇ ਆ ਸਾਡਾ ਤੁਰਿਆ ਫਿਰਿਆ ਕਿਸੇ ਲੇਖੇ 'ਚ ਨਹੀਂ ਸੀ ਆਉਣਾ। ਇਸ ਕਰਕੇ ਜਦੋਂ ਕਰਮ ਤੇ ਆਉਣਾ, ਅਸੀਂ ਸਮਦ੍ਰਿਸ਼ਟ ਰਹਿਣਾ, ਨਾਲ ਨਾਲ ਕਰਮ ਕਰਦੇ ਪਰਮਾਤਮਾ ਦਾ ਸਿਮਰਨ ਕਰੀ ਜਾਣਾ।
ਹਾਂਜੀ। ਜੀ।
ਜਦੋਂ ਅਸੀਂ ਰਾਤ ਨੂੰ ਆਪਣੇ ਘਰ ਜਾਣਾ, ਜਿਹਨੂੰ ਨਿੱਜ ਘਰ ਕਹਿੰਦੇ ਨੇ, ਜਿਹੜਾ ਮਨ ਦਾ ਘਰ ਹੈ, ਜਦੋਂ ਅਸੀਂ ਰਾਤ ਨੂੰ ਘਰ ਜਾਣਾ, ਉਦੋਂ ਅਸੀਂ ਫਿਰ ਇੱਕ ਦ੍ਰਿਸ਼ਟ ਹੋ ਜਾਣਾ। ਇਹੀ ਜਿਹੜੀ ਮਹਾਰਾਜ ਨੇ ਸਾਨੂੰ ਹੈ ਗੁਰਬਾਣੀ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ। ਚਲੋ ਆਓ ਫੇਰ ਆਪਾਂ ਹੁਣ ਤੁਰਦੇ ਜਾਂਦੇ, ਨਾਲੇ ਸਿਮਰਨ ਕਰ ਲੈਂਦੇ ਹਾਂ। ਵਾਹਿਗੁਰੂ ਵਾਹਿਗੁਰੂ।